ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਸ਼ਬਦ ਹੀ ਗੁਰੂ ਹੈ। ਇਹ ਦੇਹ 'ਚ ਬਹੁਤ ਗਲਤੀਆਂ ਹੋ ਸਕਦੀਆਂ ਹਨ। ਸੋ ਇੱਕ ਘੱਟ ਚੁਰਾਸੀ ਲੱਖ ਜੋਨ ਸਾਨੂੰ ਸਮਝਾਉਣ ਲਈ ਪਰਮੇਸ਼ਰ ਨੇ ਬਣਾਈ ਹੈ। ਸੋ ਪਰਮੇਸ਼ਰ ਕਹਿੰਦਾ, ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। ਸੋ ਪਹਿਲਾ ਜ਼ਮਾਨਾ ਸੀ, ਅਸੀਂ ਜਾਨਵਰ ਪਸ਼ੂਆਂ ਤੋਂ ਡਰਦੇ ਸੀ, ਜੰਗਲ ਸੀ। ਅੱਜ ਮਨੁੱਖ ਮਨੁੱਖ ਤੋਂ ਡਰਦਾ ਹੈ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਦੋ ਸੌ ਉਨਤਾਲੀ ਸਾਲ ਜੀ ਕੇ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਇਹ ਜਦੋਂ ਅੰਤ ਆਉਣਾ ਹੈ, ਫਿਰ ਪਹਿਲੋਂ ਨੌਕਰੀ, ਫਿਰ ਪੜ੍ਹਾਂਗੇ ਨਹੀਂ, ਉਧਰ ਲੜਾਈ ਯੁੱਧ ਸ਼ੁਰੂ ਹੋਏ, ਉਧਰ ਭਰਤੀ ਕੀਤੇ ਫੌਜੀ, ਕਿਵੇਂ ਅਜੇ ਤੇ ਉਹਨਾਂ ਨੂੰ ਬੰਦੂਕ ਫੜਨ ਦੀ ਨਹੀਂ ਅਕਲ ਹੈ, ਕਿਵੇਂ ਯੁੱਧ 'ਚ ਜਿੱਤਣਗੇ? ਸੋ ਜਦੋਂ ਅੰਤ ਆਉਣਾ ਹੈ, ਅੰਤ ਤੇ ਹੈ ਨਾ। ਸੋ ਭਗਤ ਤੇ ਸੰਸਾਰੀਆਂ 'ਚ ਕੀ ਫਰਕ ਹੈ? ਭਗਤ ਵੀ ਮਿਹਨਤ ਕਰਦੇ ਹਨ, ਜੋ ਪੌਣਾ ਗਲਾਸ ਹੈ ਜਾਂ ਅੱਧਾ ਗਲਾਸ ਹੈ, ਜੋ ਮਿਲਿਆ ਹੈ ਪਦਾਰਥ ਹੈ, ਉਹਦਾ ਆਨੰਦ ਲੈਂਦੇ ਹਨ। ਸੋ ਚਾਰ ਮੋਮਬੱਤੀਆਂ, ਚਾਰ ਦੀਵੇ। ਸੋ ਗੁਰੂ ਨੇ ਉਪਦੇਸ਼ ਦਿੱਤਾ, ਚੌਥੀ ਮੋਮਬੱਤੀ ਦੀਵਾ ਨਾ ਜਗਾਈ। ਸਾਡੀ ਆਦਤ ਹੈ। ਸੋ ਜਿੱਥੋਂ ਰੋਕਿਆ ਜਾਂਦਾ ਹੈ, ਖੋਪਰੀ ਉਲਟੀ ਹੈ, ਕਿਉਂਕਿ ਧੁਨ ਧੁਨੀ ਤੋਂ ਸ਼ੁਰੂ ਹੋ ਕੇ ਦਿਲ ਤੇ ਹਿਰਦੇ, ਇੱਥੇ ਸ਼ਬਦ ਬਣਦਾ ਹੈ। ਫਿਰ ਜੀਭ ਇਹ ਸਵਾਦ ਵੀ ਲੈਂਦੀ ਹੈ, ਬੋਲਦੀ ਵੀ ਹੈ। ਰਸ ਸਾਰਾ ਠਾਕਰ ਦਾ ਉੱਪਰ। ਸੋ ਫੇਰ ਪਿੱਛੋਂ ਤੇ ਹਵਾ ਆ ਰਹੀ ਹੈ, ਅੱਗੇ ਸ਼ਬਦ ਬਣਦਾ ਹੈ।
ਸ਼ਬਦਾਂ ਦਾ ਸਾਰਾ ਖੇਲ ਹੈ। ਸ਼ਬਦਾਂ ਨਾਲ ਹੀ ਸਾਰਾ ਸੰਸਾਰ ਚੱਲ ਰਿਹਾ ਹੈ। ਆਪਾਂ ਬੋਲ ਚਾਲ ਕਰ ਰਹੇ ਹਾਂ। ਇਹ ਸ੍ਰਿਸ਼ਟੀ ਦੀ ਖੋਜ ਭਾਲ ਬ੍ਰਹਮਾ ਜੀ ਨੇ ਕੀਤੀ। ਬਹੁਤ ਵੱਡੇ ਸਾਇੰਸਦਾਨ ਸੀ, ਵਿਗਿਆਨੀ ਸੀ, ਸਾਰੇ ਹਰ ਪੱਖੋਂ ਨੇ ਖੋਜ ਕੀਤੀ। ਉਹਨੇ ਦੇਖਿਆ ਇਹ ਰੰਗ ਨੌ ਤਰ੍ਹਾਂ ਦੇ ਰੰਗ ਹਨ, ਫਿਰ ਮਿਲ ਕੇ ਹਜ਼ਾਰਾਂ ਰੰਗ ਬਣ ਜਾਂਦੇ ਹਨ। ਇਹ ਸੱਤ ਤਰ੍ਹਾਂ ਦੇ ਰਾਗ ਹਨ ਔਰ ਸੱਤ ਤਰ੍ਹਾਂ ਦੇ ਮਿੱਠਾ, ਲੂਣਾ, ਫਿੱਕਾ, ਇਹ ਔਰ ਮਨ ਵੀ ਉਹਨੇ ਨੌ ਤਰ੍ਹਾਂ ਦਾ ਬਣਾਇਆ। ਇਹ ਮਨ ਨੌ ਤਰ੍ਹਾਂ ਦਾ ਹੈ। ਰਜੋ, ਸਤੋ, ਤਮੋ, ਤਿੰਨ ਗੁਣ ਇਹਦੇ ਚ ਪੈਦਾ ਕੀਤੇ ਮਨ ਦੇ। ਸੋ ਬਹੁਤ ਉਹਨੇ ਪ੍ਰਕਿਰਤੀ ਨੂੰ ਸਮਝਿਆ, ਕੁਦਰਤ ਤੋਂ ਕਾਦਰ ਦੀ ਭਾਲ ਕੀਤੀ, ਕਰਤੇ ਤੋਂ ਜੋ ਵੱਡਾ ਕਰਤਾ ਸੀ, ਵੱਡੀ ਕ੍ਰਿਤ, ਇਹਦੀ ਖੋਜ ਕੀਤੀ। ਨਿਰੰਕਾਰ ਕੀ ਹੈ? ਵੱਡਾ ਨਿਰੰਕਾਰ ਹੈ। ਉਹਨੇ ਸੰਸਾਰ ਦੀ ਖੋਜ ਕੀਤੀ। ਸੋ ਅੰਧ ਕਹਿੰਦਾ ਇਹ ਤੇ ਇੱਕ ਚਮਚਾ ਹੀ ਹੈ ਪਾਣੀ ਦਾ। ਅੰਧ ਸਿੱਟੇ ਤੇ ਉਹਨੇ ਕਿਹਾ ਬੇਅੰਤ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਅੱਜ ਤੋਂ ਪੰਜ ਛੇ ਸੌ ਸਾਲ ਪਹਿਲਾਂ। ਉਹਨਾਂ ਨੇ ਦੇਖਿਆ, ਸੋਚਿਆ ਵੀ ਇਹ ਮਨੁੱਖ ਅਧੂਰਾ ਹੈ। ਅੱਜ ਵਰਗਾ ਸਮਾਂ ਸੀ। ਸੋ ਅਸੀਂ ਮੱਕੀ ਦੇ ਦਾਣੇ ਵਾਂਗ ਭੁੱਜ ਰਹੇ ਸੀ। ਵੰਝ ਮੇਰੇ ਆਲਸਾ ਹਰ ਪਾਸ ਬਨੰਤੀ, ਰਾਵੋ ਸੋ ਆਪਨੜਾ ਪ੍ਰਭ ਸੰਗ ਸੁਹੰਤੀ। ਸੋ ਇਹ ਸਖੀ ਸਹੇਲੀ, ਇਹ ਨਿਮਾਣੀ ਜਿੰਦ, ਇਹ ਕੁਆਰੀ ਬੀਬੀ ਦਾ ਹਾਰ ਸ਼ਿੰਗਾਰ ਕੀਤਾ ਕੀ ਕੰਮ ਹੈ? ਪਤੀ ਨੇ ਵੇਖਿਆ ਹੀ ਨਹੀਂ, ਸੇਜਾ ਤੇ ਨਹੀਂ ਆਇਆ, ਰਲੀਆਂ ਨਹੀਂ ਮਾਨੀਆਂ। ਇਹ ਜਿੰਦ ਨਿਮਾਣੀ ਸਖੀ ਸਹੇਲੀ, ਅਸੀਂ ਸਾਰੀਆਂ ਇਸਤਰੀਆਂ ਹਾਂ, ਉਹ ਸਾਡਾ ਮਾਲਕ ਹੈ ਜਿਹਨੇ ਸਭ ਕੁਛ ਚੁਰਾਸੀ ਪੰਜਾਸੀ ਛਿਆਸੀ ਲੱਖ ਜੂਨ ਬਣਾ ਕੇ ਵਿੱਚ ਬੈਠਾ, ਕੋਈ ਮਿਸਤਰੀ ਚੀਜ਼ ਬਣਾ ਕੇ ਬਹਿੰਦਾ ਨਹੀਂ। ਇਹ ਮਨ ਨੂੰ ਸਮਝਾਉਣਾ ਹੈ, ਕਾਹਦੀ ਆਲਸ ਕਰਨੀ ਹੈ? ਜੇ ਚੰਗੇ ਕੰਮ ਲਈ ਅਸੀਂ ਸੁਸਰੀ ਹੋ ਜਾਂਦੇ ਹਾਂ, ਮਾੜੇ ਕੰਮਾਂ ਲਈ ਸ਼ੇਰ। ਪਟਿਆਲੇ ਨੂੰ ਕਹਿੰਦੇ ਆਹ ਹੀ ਹੈ ਪਟਿਆਲਾ। ਜੇ ਗੁਰੂ ਘਰ ਆਉਣਾ ਹੈ ਜਾਂ ਚੰਗੇ ਕੰਮ ਲਈ ਮੈਂ ਮੋਟਰ 'ਤੇ ਜਾਵਾਂ, ਰੋਟੀ ਦੇਣ, ਚਾਹ ਦੇਣ ਜਾਵਾਂ, ਉਹ ਸਾਨੂੰ ਖੇਤ ਵੀ ਬਹੁਤ ਦੂਰ ਲੱਗਦੇ ਹਨ। ਸੋ ਇਹ ਕੁਦਰਤ ਬਹੁਤ ਵੱਡੀ ਹੈ, ਕਾਦਰ ਬਹੁਤ, ਇਹ ਵੀ ਵੱਡਾ ਹੈ, ਇਹ ਮਹਾਨ ਹੈ ਕਾਦਰ ਵੀ, ਕੁਦਰਤ ਦੀ ਕਾਦਰ, ਕਰਤੇ ਦੀ ਕ੍ਰਿਤ, ਸਭ ਕੁਛ ਵੱਡਾ ਖਜ਼ਾਨਾ ਹੈ। ਉਹਨੇ ਗਿਣਤੀ ਵਿੱਚ ਲਿਆਉਣਾ ਚਾਹਿਆ, ਬਹੁਤ ਖੋਜ ਕੀਤੀ ਬ੍ਰਹਮਾ ਜੀ ਨੇ। ਅਬ ਨ ਭਜਸ ਭਜਸ ਕਬ ਭਾਈ, ਆਵੈ ਅੰਤ ਨ ਭਜਿਆ ਜਾਈ। ਸੋ ਹੁਣ ਤੂੰ ਆਪਣੀ ਤਿਆਰੀ ਕਰ ਲੈ। ਹੁਣ ਤੇ ਸਰੀਰ 'ਚ ਦੇਖੋ ਖੂਨ ਗਾੜਾ ਹੋ ਰਿਹਾ ਹੈ, ਇਹ ਯੂਰਿਕ ਐਸਿਡ ਵਧਿਆ ਹੋਇਆ ਹੈ, ਸ਼ੂਗਰ ਵਧੀ ਹੋਈ ਹੈ। ਇਹ ਰੋਗਾਂ ਨੇ ਸਾਨੂੰ ਬਿਨ ਪਾਣੀ ਤੋਂ ਡੋਬ ਦੇਣਾ ਹੈ। ਸੋ ਇਹ ਵੇਖ ਵੇਖ ਕਦਮ ਰੱਖਣਾ ਪਏਗਾ। ਜੈਸਾ ਭੋਜਨ ਹੈ, ਲੰਗਰ ਹੈ, ਉਸਾ ਮਨ ਬਣੇਗਾ। ਇਹ ਸਰੀਰ ਨੂੰ, ਇਹ ਹੱਡਾਂ ਨੂੰ ਭੰਨਣਾ ਪਏਗਾ, ਮਿਹਨਤ ਕਰਨੀ ਪਏਗੀ, ਹਾਰਡ ਵਰਕ ਕਰਨੀ ਪਏਗੀ। ਸੋ ਇਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਿੱਖਿਆ ਦਿੱਤੀ ਹੈ। ਸੋ ਹੁਣ ਤਿਆਰੀ ਕਰ, ਤੋਂ ਪਹਿਲੋਂ ਨੌਕਰੀ, ਫਿਰ ਪੜ੍ਹਾਂਗਾ ਨਹੀਂ। ਸੋ ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਇਹ ਸਾਨੂੰ ਸਾਰਾ ਸੰਸਾਰ ਸੁੱਖ ਦੀ ਭਾਲ 'ਚ ਹੈ, ਨਹੀਂ ਸੁੱਖ ਮਿਲਣਾ। ਦੁੱਖ ਕਿਉਂ ਹੈ? ਦੁੱਖ ਦਾਰੂ ਸੁਖ ਰੋਗ ਪਿਆ, ਦੁੱਖ ਦਾਰੂ ਹੈ। ਇੱਕ ਦੁੱਖ ਲੈ ਕੇ ਆਇਆ ਹੈ, ਉਹ ਸੌ ਸੁੱਖ ਲਏਗਾ। ਮੀਂਹ ਪੈ ਗਿਆ, ਚਿੱਕੜ ਹੋ ਗਿਆ, ਸਾਰਾ ਗੰਦਗੀ ਮੈਲ ਉਹ ਰੋੜ੍ਹ ਕੇ ਲੈ ਗਿਆ ਨਾ। ਸੋ ਇੱਕ ਦੁੱਖ ਸੌ ਸੁੱਖ, ਹਜ਼ਾਰਾਂ ਸੁੱਖ ਲੈ ਕੇ ਆਉਂਦਾ ਹੈ। ਸਾਡੀ ਮੱਤ ਛੋਟੀ ਹੈ। ਸੋ ਗੁਰਬਾਣੀ ਸਰਵਣ ਕਰਨੀ ਪਏਗੀ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਸੋ ਤਿਆਰੀ ਕਰਨੀ ਪਏਗੀ। ਇਹ ਸਰੀਰ ਨੂੰ, ਹੱਡਾਂ ਨੂੰ ਭੰਨਣਾ ਪਏਗਾ। ਕਹਿਣ ਦਾ ਮਤਲਬ ਤਾਂ ਹੀ ਨੀਂਦ ਆਏਗੀ ਰਾਤ ਨੂੰ। ਤੂੰ ਜਦੋਂ ਮਿਹਨਤ ਕਰੇਗਾ, ਆਪਣੀ ਜ਼ਿੰਮੇਵਾਰੀ ਸਮਝੇਗਾ, ਡਿਊਟੀ ਦੇਵੇਗਾ, ਰਾਤ ਨੂੰ ਨੀਂਦ ਆਪੇ ਆਏਗੀ। ਗੋਲੀਆਂ ਖਾਣ ਦੀ ਲੋੜ ਹੀ ਨਹੀਂ, ਨਾ ਸ਼ਰਾਰਤੀ ਪਾਣੀ, ਨਾ ਹੋਰ ਅਮਲ ਨਸ਼ਾ। ਸੋ ਇਹ ਜਿਵੇਂ ਨਿੱਕਾ ਬੱਚਾ ਹੈ, ਉਹਨੂੰ ਅਠਾਰਾਂ ਘੰਟੇ ਨੀਂਦ ਹੈ, ਸਾਨੂੰ ਵੀ ਨੀਂਦ ਜ਼ਰੂਰੀ ਹੈ ਛੇ ਸੱਤ ਘੰਟੇ। ਸੋ ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਮੈਂ ਬੰਦਾ ਬਣ ਗਿਆ, ਦੁਨੀਆ ਬਣ ਗਈ। ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ। ਇਹ ਉਲਟਾ ਖੇਲ ਹੋ ਰਿਹਾ ਹੈ, ਵਾਪਸ ਦਸਵੇਂ ਦਰਬਾਰ 'ਚ ਜਾ ਰਹੀ ਹੈ। ਇੱਥੋਂ ਧੁਨੀ ਤੋਂ ਸ਼ੁਰੂ ਹੋਈ, ਫਿਰ ਮਾਈਂਡ 'ਚ ਗਈ, ਸਾਰੇ ਸਰੀਰ ਦਾ ਇਹ ਉੱਨਿਆ ਹੈ। ਇਹ ਮਨ ਨੂੰ ਸਮਝਣਾ ਪਏਗਾ। ਮਨ ਨੂੰ ਅਸੀਂ ਸਰੀਰ ਦਾ ਅੰਗ ਹੀ ਨਹੀਂ ਸਮਝਦੇ। ਸਾਰੀ ਗੁਰਬਾਣੀ ਮਨ ਦਾ ਗਿਆਨ ਹੈ। ਸੋ ਮਨ 'ਚ ਬਹੁਤ ਤਾਕਤ ਹੈ। ਹੁਣ ਮੈਂ ਜੂ ਕਹਾਂਗਾ, ਯੂ ਐਸ ਏ, ਉੱਥੇ ਸੁਰਤੀ ਚਲੀ ਜਾਏਗੀ। ਆਨੰਦ ਲੈਣਾ ਹੈ, ਫੀਲਿੰਗ ਲੈਣੀ ਹੈ। ਅਸੀਂ ਖੇੜਾ ਲੈਣ ਆਏ ਹਾਂ, ਮਸਤੀ ਲੈਣ ਆਏ ਹਾਂ। ਸੋ ਖਾਂਦਿਆਂ ਪੀਂਦਿਆਂ, ਹੱਸਦਿਆਂ ਪੈਂਦਿਆਂ ਕੀ ਸਾਨੂੰ ਬੰਦਸ਼ਾਂ ਪਾਈਆਂ ਹਨ, ਵਿੱਚੇ ਮੁਕਤ ਜੁਗਤ ਭੁਗਤ ਹੈ। ਸੋ ਇਹ ਸੌਖਾ ਔਰ ਸਹੀ ਮਾਰਗ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਬਣਾਇਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੈਂ ਕਰੋੜਾਂ ਅਰਬਾਂ ਵਾਰੀ ਵਾਰਨੇ ਜਾਂਦਾ ਹਾਂ, ਨਮਸਕਾਰ ਕਰਦਾ ਜਿਨ੍ਹਾਂ ਨੇ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ। ਇੱਕੋ ਹੀ ਇਹ ਬੋਲਬਾਲਾ ਰਹਿਣਾ ਹੈ ਆਖਰੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰੇ ਸੰਸਾਰ 'ਚ ਬੋਲਬਾਲਾ ਹੈ। ਸੋ ਇਹ ਖੋਜ ਕਰਨੀ ਪਏਗੀ, ਫਿਰ ਪਰੇਸ਼ਾਨ ਨਾ ਹੋਵਾਂਗੇ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।